PunjabZoom Web Channel ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਜਿਵੇਂ ਕਿ ਆਪਾਂ ਹੁਣ ਪਹੁੰਚੇ ਹੋਏ ਹਾਂ ਪਿੰਡ ਰਾਜਪੁਰਾ ਦੇ ਖਰਾਜਪੁਰਾ ਪਿੰਡ ਵਿੱਚ ਪਹੁੰਚੇ ਹੋਏ ਹਾਂ, ਜਿੱਥੇ ਇੱਕ ਵਿਅਕਤੀ ਆਇਆ ਸੀ ਯੂਕੇ ਤੋਂ ਆਇਆ ਸੀ ਵਿਅਕਤੀ। ਉਹਦਾ ਟੈਸਟ ਹੋਇਆ ਸੀਗਾ, ਕੁਝ ਦਿਨ ਉਹ ਘਰ ਹੀ ਰਿਹਾ, ਇਕਾਂਤਵਾਸ ਘਰ ਸੀਗਾ, ਲੇਕਿਨ ਉਹਦਾ ਕੱਲ੍ਹ ਟੈਸਟ ਹੋਇਆ ਹੈ ਆਪਣਾ ਕਾਹਲੋਂ ਮਾਜਰਾ ਦੇ ਹਸਪੀਟਲ, ਬਲਾਕ ਕਾਹਲੋਂ ਮਾਜਰਾ ਵਿੱਚ, ਜਿਹਦੇ ਚੱਲਦੇ ਹੋਏ ਅੱਜ ਉਹਦੀ ਪੋਜ਼ੀਟਿਵ ਰਿਪੋਰਟ ਆਈ ਹੈ ਤੇ ਡਾਕਟਰਾਂ ਵੱਲੋਂ ਜਾਂ ਹਸਪੀਟਲ ਜਿਹੜਾ ਆਪਣਾ ਰਾਜਪੁਰਾ ਵੱਲੋਂ ਇਹ ਹਦਾਇਤਾਂ ਹੋਈਆਂ ਨੇ, ਜਿਵੇਂ ਸਰਕਾਰ ਵੱਲੋਂ ਘਰ ਵਿੱਚ ਹੀ ਇਕਾਂਤਵਾਸ ਕਰਨ ਰੱਖਿਆ ਹੋਇਆ ਸੀਗਾ, ਲੇਕਿਨ ਉਹਨਾਂ ਦਾ ਬਾਹਰ ਦਾ ਰਿਕਾਰਡ ਦੇਖਦੇ ਹੋਏ ਜਿਵੇਂ ਯੂਕੇ ਤੋਂ ਆਏ ਹੈ ਤੇ ਉਹਨਾਂ ਨੂੰ ਅੱਜ ਸਰਕਾਰੀ ਹਸਪੀਟਲ ਸ਼ਿਫਟ ਕੀਤਾ ਜਾ ਰਿਹਾ। ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ ਪੰਜਾਬ ਜ਼ੂਮ ਦੀਆਂ। ਹੁਣ ਆਪਾਂ ਗੱਲ ਕਰਦੇ ਹਾਂ ਜਿਹੜੇ ਕਾਹਲੋਂ ਮਾਜਰਾ ਜਿਹੜੀ ਸਿਹਤ ਵਿਭਾਗ ਦੀ ਟੀਮ ਉਰੇ ਪਹੁੰਚੀ ਹੋਈ ਹੈ, ਉਹਨਾਂ ਨਾਲ ਗੱਲ ਕਰਦੇ ਹਾਂ, ਸਾਰੀ ਜਾਣਕਾਰੀ ਦੇਣਗੇ ਉਹ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਸਰ ਤੁਹਾਡਾ ਜੀ?
ਪਰਮਜੀਤ ਸਿੰਘ ਹੈ ਜੀ।
ਐਜ਼ ਏ ਕੀ ਹੋ?
MPHW ਹੈ ਜੀ, ਮੇਲ।
ਅੱਛਾ ਸਰ, ਇੱਥੇ ਤੁਸੀਂ ਅੱਜ ਆਪਣਾ ਪਹੁੰਚੇ ਹੋਏ ਹੋ ਖਰਾਜਪੁਰਾ ਪਿੰਡ, ਇਹਦੇ ਬਾਰੇ ਜਾਣਕਾਰੀ ਦਿਓ ਸਰ।
ਹਾਂਜੀ, ਅਰਵਿੰਦਰ ਸਿੰਘ ਪੋਜ਼ੀਟਿਵ ਆਇਆ ਜੀ, ਯੂਕੇ ਤੋਂ ਆਇਆ ਹੋਇਆ ਜੀ। ਇਹਨੂੰ ਅਸੀਂ ਹਸਪੀਟਲ ਸ਼ਿਫਟ ਕਰਾਉਣਾ ਜੀ।
ਅੱਛਾ ਜੀ, ਇਹ ਕਦੋਂ ਆਇਆ ਸੀ, ਕਦੋਂ ਟੈਸਟ ਹੋਇਆ ਜੀ ਇਹਦਾ?
ਇਹ 10 ਤਰੀਕ ਨੂੰ ਆਇਆ ਸੀ ਜੀ। ਪਹਿਲਾਂ ਇਹਨੇ ਟੈਸਟ ਨਹੀਂ ਕਰਾਇਆ, ਹੁਣ 26 ਤਰੀਕ ਨੂੰ ਟੈਸਟ ਕਰਾਇਆ ਜੀ।
ਅੱਛਾ ਜੀ, ਹੁਣ ਪੋਜ਼ੀਟਿਵ ਹੈ?
ਹਾਂ, ਇਹ ਪੋਜ਼ੀਟਿਵ ਹੈ ਜੀ।
ਜਿਵੇਂ ਸਰਕਾਰ ਵੱਲੋਂ ਹਦਾਇਤਾਂ ਦਿੱਤੀਆਂ ਗਈਆਂ ਸੀ ਵੀ ਘਰ ਵਿੱਚ ਹੀ ਆਪਾਂ ਇਕਾਂਤਵਾਸ ਕਰਨਾ, ਪਰ ਆਪਾਂ ਅੱਜ ਹਸਪੀਟਲ ਲੈ ਗਏ, ਇਹਨਾਂ ਦੀ ਸਿਹਤ ਦੀ ਦਿੱਕਤ ਹੈ।
ਇਹ ਯੂਕੇ ਤੋਂ ਆਉਣ ਕਰਕੇ ਤੇ ਤਾਂ ਕਰਕੇ ਉੱਥੇ ਹਸਪੀਟਲ ਸ਼ਿਫਟ ਕਰਨਾ ਚਾਹੀਦਾ।
ਹਸਪੀਟਲ ਕੀ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਜਿਹੜੇ ਅੱਜ ਕੱਲ੍ਹ ਸੋਚਦੇ ਨੇ ਵੀ ਕਰੋਨਾ ਖਤਮ ਹੋ ਚੁੱਕਿਆ ਹੈ?
ਅਸੀਂ ਸੰਦੇਸ਼ ਦੇਣਾ ਚਾਹੁੰਦੇ ਵੀ ਮੂੰਹ ਬੰਨ੍ਹ ਕੇ ਰੱਖਣ ਆਪਣਾ ਵੀ, ਸੋਸ਼ਲ ਡਿਸਟੈਂਸ ਬਣਾ ਕੇ ਰੱਖਣ।
ਹਾਂਜੀ ਹਾਂਜੀ, ਧੰਨਵਾਦ।
ਹਾਂਜੀ,
ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ ਪੰਜਾਬ ਜ਼ੂਮ ਦੀਆਂ, ਜੋ ਤੁਹਾਡੇ ਕੋਲ ਪਲ ਪਲ ਦੀ ਖਬਰ ਪਹੁੰਚਾਉਣ ਦੀ ਕੋਸ਼ਿਸ਼ ਕਰਦਾ। ਆ ਤੁਸੀਂ ਦੇਖ ਰਹੇ ਹੋ ਜਿਹੜਾ ਇਹ ਵਿਅਕਤੀ ਹੈ, ਇਹ ਪਿੰਡ ਖਰਾਜਪੁਰੇ ਤੋਂ ਹੈ, ਜੋ ਕਿ ਯੂਕੇ ਤੋਂ ਆਇਆ ਸੀਗਾ। ਯੂਕੇ ਤੋਂ 10 ਤਰੀਕ ਨੂੰ ਆਇਆ ਸੀ ਤੇ ਇਹ ਜਿਵੇਂ ਆਪਾਂ ਗੱਲ ਕਰਦੇ ਹਾਂ ਘਰ ਵਿੱਚ ਹੀ ਇਕਾਂਤਵਾਸ ਸੀਗਾ ਤੇ ਉਹਦਾ ਕੱਲ੍ਹ ਟੈਸਟ ਹੋਇਆ, 26 ਤਰੀਕ ਨੂੰ ਟੈਸਟ ਹੋਇਆ ਤੇ ਅੱਜ ਉਹਦੀ ਰਿਪੋਰਟ ਪੋਜ਼ੀਟਿਵ ਆ ਗਈ ਹੈ, ਜਿਹਦੇ ਚੱਲਦੇ ਹੋਏ ਉਹਨਾਂ ਨੂੰ ਸਰਕਾਰੀ ਹੋਸਪਿਟਲ, ਜਿਵੇਂ ਸੂਤਰਾਂ ਤੋਂ ਪਤਾ ਲੱਗਿਆ ਕਿ ਸਰਕਾਰੀ ਸ਼ਾਇਦ ਰਾਜਪੁਰਾ ਹੀ ਸ਼ਿਫਟ ਕੀਤਾ ਜਾ ਰਿਹਾ। ਤਾਂ ਸਾਰਿਆਂ ਨੂੰ ਇਹੀ ਹੱਥ ਜੋੜ ਕੇ ਬੇਨਤੀ ਹੈ ਫਿਰ ਤੋਂ ਵੀ ਜਿਹੜਾ ਇਹ ਕਰੋਨਾ ਦੀ ਬਿਮਾਰੀ ਹੈ ਜਾਂ ਕਰੋਨਾ ਵਾਇਰਸ ਹੈ, ਹਾਲੇ ਪੂਰੀ ਤਰ੍ਹਾਂ ਖਤਮ ਨਹੀਂ ਹੋਇਆ। ਜਿਵੇਂ ਕਿ ਸੋਸ਼ਲ ਮੀਡੀਆ 'ਤੇ ਵੀ, ਨਿਊਜ਼ 'ਤੇ ਵੀ ਆ ਰਿਹਾ ਔਰ ਕਿਹਾ ਜਾ ਰਿਹਾ ਕਿ ਜਿਹੜਾ ਯੂਕੇ ਵਿੱਚ ਇੱਕ ਨਵਾਂ ਵਾਇਰਸ ਤਿਆਰ ਹੋ ਚੁੱਕਿਆ ਹੈ ਯੂਕੇ ਵਿੱਚ। ਜਿਵੇਂ ਆਪਾਂ ਗੱਲ ਕਰਦੇ ਹਾਂ ਯੂਕੇ ਵਾਇਰਸ ਜਿਹੜਾ ਇਹ ਆਪਾਂ ਕਹਿ ਸਕਦੇ ਹਾਂ ਵੀ ਇਹ ਕਰੋਨਾ ਵਾਇਰਸ ਦੀ ਹੀ ਦੂਜੀ ਪ੍ਰਜਾਤੀ ਹੈ। ਜੋ ਕਰੋਨਾ ਵਾਇਰਸ ਹੈ, ਆਪਾਂ ਕਹਿ ਸਕਦੇ ਹਾਂ ਵੀ ਇਹ ਆਪਣਾ ਦੂਜਾ ਰੂਪ ਧਾਰਨ ਕਰ ਰਿਹਾ। ਇਹ ਜਿਹੜਾ ਕਰੋਨਾ ਵਾਇਰਸ ਹੀ ਹੈ ਤਾਂ, ਪਰ ਲੇਕਿਨ ਇਹ ਦੂਜਾ ਰੂਪ ਧਾਰਨ ਕਰ ਰਿਹਾ ਆਪਣਾ। ਜਿਵੇਂ ਆਪਾਂ ਕਹਿ ਸਕਦੇ ਹਾਂ ਕਿ ਇਹ ਯੂਕੇ ਵਿੱਚ ਬਹੁਤ ਜ਼ਿਆਦਾ ਫੈਲਿਆ ਹੋਇਆ ਹੈ। ਜਿਹੜਾ ਇਹ ਵਿਅਕਤੀ ਹੈ, ਇਹ ਵੀ ਯੂਕੇ ਤੋਂ ਹੀ ਆਇਆ ਹੈ। ਯੂਕੇ ਤੋਂ ਆਉਣ ਕਰਕੇ ਹੀ ਆਪਾਂ ਕਹਿ ਸਕਦੇ ਹਾਂ ਵੀ ਜਿਹੜੀ ਇਹਦੀ ਇੰਨੀ ਉਹ ਹੋਸਪਿਟਲ ਜਾ ਰਿਹਾ, ਲੇਕਿਨ ਉਹਨੂੰ ਕੋਈ ਸਿੰਪਟਮ ਕੋਈ ਵੀ ਨਹੀਂ ਹੈਗੇ ਜਾਂ ਉਹਨੂੰ ਕੋਈ ਦਿੱਕਤ ਹੋਵੇ ਜਾਂ ਕੋਈ ਪਰੇਸ਼ਾਨੀ। ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ ਪੰਜਾਬ ਜ਼ੂਮ ਦੀਆਂ।
ਮੈਂ ਤਾਂ ਸਾਰਿਆਂ ਨੂੰ ਇਹੀ ਰਿਕੁਐਸਟ ਕਰਦਾ ਕਿ ਜਿਵੇਂ ਕਰੋਨਾ ਵਾਇਰਸ ਤੋਂ ਬਚ ਕੇ ਰਹੋ, ਆਪਣਾ ਪ੍ਰੀਕੌਸ਼ਨ ਲਿਓ, ਸੋਸ਼ਲ ਡਿਸਟੈਂਸ ਬਣਾ ਕੇ ਰੱਖੋ, ਮਾਸਕ ਪਾਓ, ਹੱਥਾਂ ਨੂੰ ਸੈਨੀਟਾਈਜ਼ ਕਰਦੇ ਰਹੋ, ਤਾਂ ਕਿ ਜਿਹੜੀ ਇਹ ਬਿਮਾਰੀ ਹੈ, ਹੁਣ ਆਪਾਂ ਗੱਲ ਕਰ ਰਹੇ ਹਾਂ ਜਿਵੇਂ ਇਹ ਜਿਹੜਾ ਦੂਜਾ ਵਾਇਰਸ ਆ, ਸੁਣਨ ਚ ਆ ਰਿਹਾ, ਜਿਹੜਾ ਪਤਾ ਲੱਗ ਰਿਹਾ ਵੀ ਦੂਜਾ ਵਾਇਰਸ ਆ ਰਿਹਾ, ਇਹ ਵੀ ਕਰੋਨਾ ਦਾ ਦੂਜਾ ਹੀ ਰੂਪ ਦੱਸਿਆ ਜਾ ਰਿਹਾ ਵੀ ਇਹ ਕਰੋਨਾ, ਜਿਵੇਂ ਆਪਾਂ ਗੱਲ ਕਰਦੇ ਹਾਂ ਵੀ ਕਰੋਨਾ ਵਾਇਰਸ ਸੀਗਾ, ਉਹ ਜਿਵੇਂ ਹੋਰ ਜਿਹੜਾ ਦੂਜਾ ਇਹਨੂੰ ਯੂਕੇ ਵਾਇਰਸ ਕਿਹਾ ਜਾਂਦਾ। ਤਾਂ ਪਲੀਜ਼ ਸਾਰੇ ਪ੍ਰੀਕੌਸ਼ਨ ਲਿਓ, ਸੋਸ਼ਲ ਡਿਸਟੈਂਸ ਬਣਾ ਕੇ ਰੱਖੋ, ਮਾਸਕ ਵੀ ਪਾ ਕੇ ਰੱਖੋ, ਹੱਥਾਂ ਨੂੰ ਸੈਨੀਟਾਈਜ਼ ਕਰਦੇ ਰਹੋ, ਤਾਂ ਕਿ ਆਪਾਂ ਇਸ ਬਿਮਾਰੀ ਤੋਂ ਬਚ ਸਕੀਏ। ਤੁਸੀਂ ਵੇਖ ਰਹੇ ਹੋ PunjabZoom Web TV, ਮੈਂ Jagnandan Gupta। ਸੱਚੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ PunjabZoom page ਨੂੰ ਵੱਧ ਤੋਂ ਵੱਧ ਲਾਈਕ ਕਰੋ, ਇਸ ਵੀਡੀਓ ਨੂੰ ਸ਼ੇਅਰ ਕਰੋ ਤਾਂ ਲੋਕਾਂ ਨੂੰ ਪਤਾ ਚੱਲ ਸਕੇ ਕਿ ਜਿਹੜਾ ਕਰੋਨਾ ਹਲੇ ਰਾਜਪੁਰਾ ਵਿੱਚੋਂ ਪੂਰੀ ਤਰ੍ਹਾਂ ਜਾਂ ਰਾਜਪੁਰਾ ਦੇ ਇਲਾਕੇ ਵਿੱਚੋਂ ਪੂਰੀ ਤਰ੍ਹਾਂ ਖਤਮ ਨਹੀਂ ਹੋਇਆ। ਕਾਹਲੋਂ ਮਾਜਰਾ ਬਲਾਕ ਦਾ ਮਰੀਜ਼ ਸੀਗਾ, ਜਿਹੜਾ ਕਾਹਲੋਂ ਮਾਜਰਾ ਵਿੱਚ ਬਲਾਕ ਚ ਆਉਂਦਾ ਇਹ। PunjabZoom Group ਨੂੰ ਜੁਆਇਨ ਕਰੋ, YouTube ਤੇ ਜਾ ਕੇ PunjabZoom channel ਨੂੰ ਸਬਸਕ੍ਰਾਈਬ ਕਰੋ। ਧੰਨਵਾਦ ਜੀ, ਜਲਦ ਹੀ ਕੇ ਤੁਹਾਡੇ ਕੋਲ, ਜਦ ਤੱਕ ਇਜਾਜ਼ਤ ਦਿਓ, ਧੰਨਵਾਦ ਜੀ।